ਦੇਖੋ, ਆਪਣੀ ਕੌਮ ਵਾਸਤੇ ਬੜਾ ਸ਼ੁਭ ਦਿਹਾੜਾ ਹੈ ਤੇ ਬੜੀ ਧੂਮ-ਧਾਮ ਨਾਲ ਸੰਗਤਾਂ ਇੱਥੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਆਉਂਦੀਆਂ। ਮੈਂ ਦੇਖਿਆ ਹਜ਼ਾਰਾਂ ਟਰੈਕਟਰ, ਟਰਾਲੀ, ਮੋਟਰਸਾਈਕਲ ਤੇ ਸੰਗਤਾਂ ਇੱਥੇ ਪਹੁੰਚ ਰਹੀਆਂ। ਸੋ ਅੱਜ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਨ ਵਾਸਤੇ ਆਏ ਆ ਕਿ ਕੌਮ ਦੀ ਜਥੇਬੰਦੀ, ਪੰਥ ਦੀ ਜਥੇਬੰਦੀ, ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਕਿ ਜੋ ਜਿਵੇਂ ਸੰਗਤ ਚਾਹੁੰਦੀ ਹੈ ਉਹ ਜਿਹੀ ਅਗਵਾਈ ਕਰਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਜੋ ਫੈਸਲੇ ਲਿੱਤੇ ਜਾਣ ਤੇ ਨਾਲੇ ਕੌਮ ਦੀ ਸ਼ਾਨ ਬਰਕਰਾਰ ਰਹੇ ਤੇ ਪੰਜਾਬ ਤਰੱਕੀ 'ਚ ਹੋਵੇ।
ਅਨੰਦਪੁਰ ਸਾਹਿਬ ਨੂੰ ਸਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਅਕਾਲ ਤਖਤ ਸਾਹਿਬ ਨਾਲ ਇੱਕ ਸੜਕ ਜੋੜਦੀ ਜੀ।
8 ਸਾਲਾਂ 'ਚ ਆਪਾਂ ਪੰਜਾਬੀਆਂ ਨੇ ਬਹੁਤ ਵੱਡੀ ਗਲਤੀ ਕਰਕੇ ਇਹੋ ਜਿਹੇ ਲੋਕ, ਇਹੋ ਜਿਹੀਆਂ ਪਾਰਟੀਆਂ ਨੂੰ ਦੇਤਾ ਜਿਨ੍ਹਾਂ ਦੀ ਨਾ ਕੋਈ ਸ਼ਰਧਾ ਹੈ, ਨਾ ਮਰਿਆਦਾ ਹੈ, ਨਾ ਕੋਈ ਫਿਕਰ ਹੈ। ਉਹ ਤਾਂ ਇਕੱਲੇ ਇੱਥੇ ਰਾਜ ਕਰਨ ਵਾਸਤੇ ਆਏ ਸੀ, ਸੇਵਾ ਕਰਨ ਵਾਸਤੇ ਨਹੀਂ। ਮੁੱਖ ਮੰਤਰੀ ਬਾਦਲ ਸਾਹਿਬ ਜਦੋਂ ਹੁਣ ਜਿੰਨੇ ਦੇਰ ਵੀ ਰਹੇ, ਤੁਸੀਂ ਦੇਖ ਲਿਆ ਨਾ, ਭਾਵੇਂ ਸ਼੍ਰੀ ਅਨੰਦਪੁਰ ਸਾਹਿਬ ਹੋਏ, ਭਾਵੇਂ ਸ਼੍ਰੀ ਮੁਕਤਸਰ ਸਾਹਿਬ ਹੋਏ, ਭਾਵੇਂ ਸ਼੍ਰੀ ਤਲਵੰਡੀ ਸਾਬੋ ਜਗ੍ਹਾ ਹੋਏ, ਜਿੰਨੇ ਪਵਿੱਤਰ ਸਥਾਨ ਸ਼ਹਿਰ ਹੈ ਉਹਨਾਂ ਨੂੰ ਬੜੀ ਖੂਬਸੂਰਤ ਤਰੀਕੇ ਨਾਲ ਸਜਾਇਆ ਸੀ। Thank you.
Sir, Kejriwal the arrest ਤੋਂ ਬਾਅਦ
ਵੱਟ ਹੋਈ ਆ, ਉਹ ਪ੍ਰਸ਼ਾਸਨ ਥੋੜਾ
ਕਿੱਥੇ?
ਕੇਜਰੀਵਾਲ ਦੀ ਅਰੈਸਟ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਜੀ।
ਦੇਖੋ, ਕੇਜਰੀਵਾਲ ਤਾਂ ਪਹਿਲੀ ਪੌੜੀ ਹੈ, ਉਹ ਤੋਂ ਵੱਡਾ ਘੁਟਾਲਾ ਤਾਂ ਭਗਵੰਤ ਮਾਨ ਨੇ ਕੀਤਾ ਇੱਥੇ ਸ਼ਰਾਬ ਦਾ। ਇਹਦੀ ਕਿਉਂ ਨਹੀਂ ਇਨਕੁਆਇਰੀ ਹੋ ਰਹੀ? ਭਗਵੰਤ ਮਾਨ ਇੱਥੇ ਜੋ ਪੰਜਾਬ ਕੀਤਾ, ਕਿਉਂਕਿ ਇੱਥੋਂ ਹੁਣ ਪੰਜਾਬ ਤੋਂ ਪੈਸਾ ਇਕੱਠਾ ਕਰਕੇ ਹੁਣ ਦਿੱਲੀ ਲੈ ਕੇ ਜਾ ਰਹੇ ਹੈ। ਜਿੰਨੇ ਬਿਲਡਰ ਹੈ, ਰੀਅਲ ਸਟੇਟ ਵਾਲੇ ਹੈ, ਸਾਰਿਆਂ ਨੂੰ ਹੁਕਮ ਦਿੱਤੇ ਭਗਵੰਤ ਮਾਨ ਨੇ ਕਿ 5-5 ਕਰੋੜ ਰੁਪਏ ਦਿਓ ਇਲੈਕਸ਼ਨ ਵਾਸਤੇ। ਐਂ ਤਾਂ ਲੁੱਟ ਰਹੇ ਲੋਕਾਂ ਨੂੰ।
ਇੱਕ ਸਰ, 1158 ਪ੍ਰੋਫੈਸਰ ਜਿਹੜੇ ਨੇ।
ਯਾਰ, ਮੈਂ ਇੱਕ ਸਾਡੀ ਜੋ ਮੈਂ ਕਹਿਤਾ ਸੀ ਕਹਿਤਾ ਹੁਣ। Thank you, thank you, thank you, thank.